ਭਰਾਵੋ, ਮੈਂ ਤੁਹਾਨੂੰ ਪੰਜਾਬ ਦੇ ਲੋਕੋ ਬੇਰੂਪੀਏ ਵਿਖਾਉਣ ਲੱਗਿਆ। ਬੇਰੂਪੀਏ ਅੱਜ ਪੰਜਾਬ ਲੈਵਲ ਤੇ ਮਸ਼ਹੂਰ ਆ। ਪਹਿਲਾਂ ਬੇਰੂਪੀਏ ਪਿੰਡਾਂ ਦੇ ਵਿੱਚ ਆਉਂਦੇ ਸੀ ਔਰ ਕੋਈ ਦਸ ਵੀਹ ਰੁਪਏ ਇਕੱਠੇ ਕਰਕੇ ਲੈ ਜਾਂਦੇ ਸੀ। ਅੱਜ ਵੀ ਪਿੰਡਾਂ ਦੇ ਵਿੱਚ ਬੇਰੂਪੀਏ ਆਉਂਦੇ ਆ, ਕਿਸੇ ਨੂੰ ਹਲਕੇ ਦਾ ਅਹੁਦਾ ਦਿੱਤਾ ਹੁੰਦਾ, ਕਿਸੇ ਨੂੰ ਪੰਜਾਬ ਦਾ ਦੇ ਦਿੰਦੇ ਆ। ਉਹ ਬੇਰੂਪੀਏ ਸਾਡੇ ਕੋਲੋਂ ਕੱਖ ਨਹੀਂ ਮੰਗਦੇ, ਉਹ ਸਾਡੇ ਕੋਲੋਂ ਸਿਰਫ ਇੱਕ ਵੋਟ ਮੰਗਦੇ ਆ ਹਰ ਇੱਕ ਵਿਅਕਤੀ ਕੋਲੋਂ। ਅਸੀਂ ਉਹਨਾਂ ਬੇਰੂਪੀਆਂ ਨੂੰ ਵੋਟਾਂ ਪਾਉਂਦੇ ਆ ਔਰ ਜਿਹੜੇ ਉਹ ਬੇਰੂਪੀਏ ਆ, ਵੋਟਾਂ ਲੈ ਕੇ ਬਾਅਦ ਦੇ ਵਿੱਚ ਬਿਜ਼ਨਸਮੈਨ ਜਾਣਨ ਤੇ ਉਹ ਜਾਣਨ, ਔਰ ਆਪਾਂ ਸਿਰਫ ਉਹਨਾਂ ਦੀਆਂ ਗੱਲਾਂ ਸੁਣੀਆਂ ਹੁੰਦੀਆਂ। ਬੇਰੂਪੀਏ ਕਿਉਂ ਕਹਿ ਰਿਹਾ? ਜਿਹੜੀ ਕਿਸਾਨੀ ਦੀ ਗੱਲ ਕਰਦੇ ਆ, ਉਹ ਬਾਅਦ ਦੇ ਵਿੱਚ ਸਾਰਾ ਕੁਝ ਭੁੱਲ ਜਾਂਦੇ ਆ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਬੇਰੂਪੀਆ ਪਹਿਲਾਂ ਵਿਖਾ ਰਿਹਾ ਵੀ ਉਹ ਬੇਰੂਪੀਆ ਕੀ ਆ, ਤੇ ਉਹ ਤੁਸੀਂ ਚੈੱਕ ਕਰ ਲਓ ਜੀ। ਹੁਣ ਤੁਹਾਨੂੰ ਸਭ ਤੋਂ ਪਹਿਲਾਂ ਪੰਜਾਬ ਦਾ ਵੱਡਾ ਬੇਰੂਪੀਏ ਵਿਖਾਉਣ ਲੱਗਿਆ। ਕਿਉਂ ਵਿਖਾਉਣ ਲੱਗਿਆ ਭਾਈ ਸਾਹਿਬ? ਮਾਫੀ ਚਾਹੁੰਦਾ, ਨਾਲੇ ਇਹ ਸ਼ਬਦ ਕਹਿਣ ਲੱਗਿਆ। ਇਹ ਆਹ ਚੱਕੋ, ਸਪੀਕਰ ਸਾਹਿਬ ਆ ਪੰਜਾਬ ਦੇ ਕੁਲਤਾਰ ਸਿੰਘ ਸੰਧਵਾਂ ਜੀ, ਔਰ ਇਹ ਸਪੀਕਰ ਸਾਹਿਬ ਸੰਧਵਾਂ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਤਾਈ ਚਿੰਤਾ, ਕੇਂਦਰ ਸਰਕਾਰ ਨੂੰ ਗੱਲ ਕਰਨ ਦੀ ਮੰਗ ਕੀਤੀ ਹੋਣੀ ਆ ਜੋ ਵੀ। ਫਿਰ ਇੱਥੇ ਆ ਜਾਓ ਤੁਸੀਂ, ਇੱਥੇ ਮਾਨ ਸਾਹਿਬ ਵੀ ਬੈਠੇ ਹੋਣਗੇ, ਮਾਨ ਸਾਹਿਬ ਨੇ ਵੀ ਗੱਲ ਕੀਤੀ। ਆਹ ਵੇਖੋ, ਇੱਥੇ ਵੀ ਗੱਲ ਕਰ ਰਹੇ ਹੋ, ਇੱਥੇ ਮਾਨ ਸਾਹਿਬ ਵੀ ਆ। ਤੇ ਇਹ ਮਤਲਬ ਆਉਂਦੇ ਆ, ਗੱਲਾਂ ਬਾਤਾਂ ਕਰਦੇ ਆ। ਆਹ ਤਿੰਨ ਦਿਨ ਪਹਿਲਾਂ ਦੀ ਆ, ਸਪੀਕਰ ਸਾਹਿਬ ਦੇ ਮਸਲੇ ਤੇ ਮਿਲਣ ਪਹੁੰਚੇ। ਆਹ ਵੇਖੋ ਹੁਣ, ਜਗਜੀਤ ਡੱਲੇਵਾਲ ਨੂੰ ਮਿਲਣ ਪਹੁੰਚੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਤਿੰਨ ਦਿਨ ਪਹਿਲਾਂ ਦੀ ਆ। ਅੱਛਾ, ਹੁਣ ਤੁਸੀਂ ਸਭ ਤੋਂ ਵੱਡੀ ਗੱਲ ਇਹ ਵੇਖੋ ਵੀ ਮੈਂ ਬੇਰੂਪੀਆ ਕਿਉਂ ਆਖ ਰਿਹਾ। ਇੱਕ ਪਾਸੇ ਤਾਂ ਉਹਨਾਂ ਨੂੰ ਕੀ ਗੱਲਾਂ ਕੀਤੀਆਂ ਜਾ ਰਹੀਆਂ ਕਿ ਕੇਂਦਰ ਸਰਕਾਰ ਗੱਲ ਨਹੀਂ ਸੁਣਦੀ, ਕੇਂਦਰ ਸਰਕਾਰ ਹੰਕਾਰ ਚ ਆਈ ਪਈ ਆ, ਤੇ ਦੂਜੇ ਪਾਸੇ ਡੱਲੇਵਾਲ ਨੂੰ ਚੁੱਕਣ ਲਈ ਪੁਲਿਸ ਦੀ ਭਾਰੀ ਫੋਰਸ ਮੌਕੇ ਤੇ ਤੈਨਾਤ। ਚਾਰ ਘੰਟੇ ਪਹਿਲਾਂ ਦੀ ਖਬਰ ਆ ਇਹ, ਡੱਲੇ ਇਹ ਹੈਗੀ ਆ ਔਨ ਏਅਰ ਦੀ, ਚਾਰ ਘੰਟੇ ਪਹਿਲਾਂ ਦੀ। ਪਟਿਆਲੇ ਦੇ ਵਿੱਚ ਕਹਿੰਦੇ ਦਸ ਜ਼ਿਲ੍ਹਿਆਂ ਦੀ ਜਿਹੜੀ ਪੁਲਿਸ ਆ ਉਹ ਇਕੱਠੀ ਹੋ ਰਹੀ ਆ, ਗੱਡੀਆਂ ਤੇ ਗੱਡੀਆਂ ਆ ਰਹੀਆਂ, ਤੇ ਪੱਤਰਕਾਰ ਦੱਸ ਰਿਹਾ ਕਿ ਉਹਨਾਂ ਨੂੰ ਇਲਾਜ ਵਾਸਤੇ ਚੱਕ ਸਕਦੀ ਆ। ਸਾਨੂੰ ਵੀ ਚਿੰਤਾ, ਅਸੀਂ ਵੀ ਇਸ ਗੱਲ ਨੂੰ ਬਹੁਤ ਵਧੀਆ ਲੈਂਦੇ ਕਿ ਚਲੋ ਇਲਾਜ ਹੋਣਾ ਚਾਹੀਦਾ, ਪਰ ਇਹ ਹੁਣ ਕੇਂਦਰ ਦਾ ਪੱਖ ਹੀ ਹੋ ਗਿਆ। ਜਦੋਂ ਚੱਕਿਆ ਜਾਊਗਾ, ਇੱਕ ਬੰਦਾ ਕੇਂਦਰ ਤੋਂ ਮੰਗਾਂ ਮੰਗ ਰਿਹਾ। ਜਿਹੜੀ ਇਹ ਪੰਜਾਬ ਪੁਲਿਸ ਪਟਿਆਲੇ 'ਚ ਇਕੱਠੀ ਹੋ ਰਹੀ ਹੈ, ਕੀ ਇਹ ਸ਼੍ਰੀਨਗਰ ਦੀ ਆ?
ਕੀ ਇਹ ਜਿਹੜਾ ਕਹਿ ਲਓ ਗੰਗਾਨਗਰ ਦੀ ਪੁਲਿਸ ਆ, ਜਾਂ ਇਹ ਹਰਿਆਣੇ ਦੀ ਆ, ਜਾਂ ਜੰਮੂ ਕਸ਼ਮੀਰ ਦੀ ਆ? ਇਹ ਪੁਲਿਸ ਪੰਜਾਬ ਦੀ ਆ। ਜੇਕਰ ਇਹਨਾਂ ਨੂੰ ਹੁਕਮ ਗਿਆ ਹੋਊਗਾ ਪੰਜਾਬ ਸਰਕਾਰ ਦਾ, ਤਾਂ ਕਰਕੇ ਤੈਨਾਤ ਹੋਈ ਆ। ਨਹੀਂ ਇਹਨਾਂ ਕੋਲੇ ਆਪਦੇ ਥਾਣਿਆਂ 'ਚ ਬਹੁਤ ਕੰਮ ਹੁੰਦੇ ਆ, ਇਹ ਉਹਨਾਂ ਥਾਣਿਆਂ ਦੇ ਕੰਮ ਛੱਡ ਕੇ ਉੱਥੇ ਗਏ ਆ। ਤੇ ਮੈਂ ਭਗਵੰਤ ਮਾਨ ਜੀ ਤੁਹਾਨੂੰ ਕਹਿਣਾ ਕਿ ਤੈਨੂੰ ਲਾਵਾਂ ਗੱਲੀ ਵੇ ਲਟਾਵਾਂ ਤੇਰੇ ਬਾਗ ਨੂੰ। ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੱਲਾਂ ਚ ਲਾ ਕੇ ਆਪਦੀ ਸਰਕਾਰ ਬਣਾ ਲਈ ਤੇ ਅੱਜ ਸਾਡਾ ਬਾਗ ਪੰਜਾਬ ਆ ਜਿਹੜਾ, ਉਹਨੂੰ ਲੁਟਾਉਂਦੇ ਫਿਰਦੇ ਆ ਔਰ ਕੇਂਦਰ ਦੇ ਅੱਗੇ ਜੀ ਜੀ ਕਰਕੇ ਸਿਰ ਝੁਕਾਉਂਦੇ ਫਿਰਦੇ ਆ, ਬਿਜ਼ਨਸਮੈਨਾਂ ਅੱਗੇ ਸਿਰ ਝੁਕਾਉਂਦੇ ਫਿਰਦੇ ਆ। ਤੇ ਅੱਜ ਇਹ ਗੱਲ ਤੁਹਾਡੇ ਤੇ ਪੂਰੀ ਫੱਬਦੀ ਆ, ਲਾਵਾਂ ਤੈਨੂੰ ਗੱਲੀ ਵੇ ਲਟਾਵਾਂ ਤੇਰੇ ਬਾਗ ਨੂੰ। ਤੁਸੀਂ ਕਿਸਾਨਾਂ ਦੀ ਗੱਲ ਕਰਕੇ ਪੰਜਾਂ ਮਿੰਟਾਂ 'ਚ ਐਮਐਸਪੀ ਕਹਿ ਕੇ, ਕੀ ਤੁਹਾਨੂੰ ਨਹੀਂ ਚਾਹੀਦਾ ਕਿ ਅੱਜ ਮਰਨ ਵਰਤ ਤੇ ਡੱਲੇਵਾਲ ਨੂੰ ਨਹੀਂ ਬਹਿਣਾ ਚਾਹੀਦਾ ਸੀ? ਇਹ ਬੀਬਾ ਅਨਮੋਲ ਗਗਨ ਮਾਨ ਨੂੰ ਬਹਿਣਾ ਚਾਹੀਦਾ ਸੀ। ਲੋਕਾਂ ਨੂੰ ਗੱਲਾਂ ਦੇ ਵਿੱਚ ਲਾ ਕੇ ਉਲਝਾ ਕੇ, ਤੇ ਜਦੋਂ ਅੱਜ ਕਿਸਾਨ ਖੁਦ ਮੰਗਾਂ ਮੰਗ ਰਹੇ ਆ, ਇੱਕ ਪਾਸੇ ਤੁਸੀਂ ਕੇਂਦਰ ਨੂੰ ਨਿੰਦਣ ਵਾਸਤੇ ਵੀ ਸਿਰਫ ਇਹ ਦੂਜੀਆਂ ਕਿਸਾਨਾਂ ਦਾ ਐਵੇਂ ਮਾੜਾ ਮੋਟਾ ਜਿਵੇਂ ਉੱਤੋਂ ਉੱਤੋਂ ਨਹੀਂ ਉਹ, ਜੇ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਕਿਸਾਨ ਗੁੱਸਾ ਨਾ ਕਰ ਜਾਣ, ਜਿਵੇਂ ਮੱਝ ਨੂੰ ਚੋਣ ਵਾਸਤੇ ਐਵੇਂ ਪਲੂਸੀ ਜਾਂਦੇ ਹੁੰਦੇ ਆ, ਉਸੇ ਤਰ੍ਹਾਂ ਪਲੂਸਣ ਗਏ ਸੀ ਵੀ ਚੱਲ ਸਾਡੇ ਨਾਲ ਨਾ ਵਿਗਾੜਨਗੇ। ਤੇ ਭਾਈ ਸਾਹਿਬ, ਇਹ ਮਸਲੇ ਤਾਂ ਤੁਹਾਨੂੰ ਹੱਲ ਕਰਨੇ ਚਾਹੀਦੇ ਆ। ਤੁਹਾਡੇ ਬਾਨਵੇਂ ਪਚਾਨਵੇਂ ਐਮਐਲਏ ਇਕੱਠੇ ਹੋ ਕੇ ਕੇਂਦਰ ਦੇ ਅੱਗੇ ਬਹਿੰਦੇ ਤੇ ਅੱਜ ਆਪਦੇ ਹੱਕ ਤਾਂ ਕਿਸਾਨ ਖੁਦ ਮੰਗੀ ਜਾਂਦੇ ਆ, ਫਿਰ ਤੁਹਾਡੇ ਤੋਂ ਕਿਸੇ ਨੇ ਕੀ ਲੈਣਾ ਸੀ? ਫਿਰ ਕਾਂਗਰਸ ਚੱਲ ਰਹੀ ਸੀ, ਅਕਾਲੀ ਦਲ ਚੱਲ ਰਿਹਾ ਸੀ, ਤੁਸੀਂ ਉਹਨਾਂ ਨੂੰ ਕਿਉਂ ਨਿੰਦ ਨਿੰਦ ਕੇ ਕਿਸਾਨਾਂ ਅੱਗੇ ਆਪਦੀ ਪਾਰਟੀ ਤਿਆਰ ਕੀਤੀ? ਕਿਉਂ ਤੁਸੀਂ ਪੰਜਾਬ ਦੇ ਵਿੱਚ ਜਿੱਤੇ ਜਦੋਂ ਤੁਹਾਡੀ ਕੋਈ ਲੋੜ ਨਹੀਂ ਸੀ? ਗੁੰਗੇ ਬੋਲੇ ਉਹ ਬੈਠੇ ਸੀ ਤੇ ਗੁੰਗੇ ਬੋਲੇ ਤੁਸੀਂ ਸੀ। ਅਸੀਂ ਤਾਂ ਬਾਨਵੇਂ ਪਚਾਨਵੇਂ ਗੁੰਗਿਆਂ ਦੀ ਹੋਰ ਬਾਨਵੇਂ ਜਿਹੜੇ ਗੁੰਗਿਆਂ ਨੂੰ ਤਨਖਾਹ ਦੇਣ ਵਾਸਤੇ ਰੱਖ ਲਏ, ਤੇ ਜਦੋਂ ਇਹ ਬਾਨਵੇਂ ਗੁੰਗੇ ਰਿਟਾਇਰ ਹੋ ਗਏ ਪੰਜਾਂ ਸਾਲਾਂ ਬਾਅਦ, ਉਦੋਂ ਅਸੀਂ ਇਹਨਾਂ ਬਾਨਵੇਂ ਗੁੰਗਿਆਂ ਨੂੰ ਪੈਨਸ਼ਨ ਦੇਣੀ ਆ ਤੇ ਉਹ ਪੈਸਾ ਸਾਡੇ ਘਰੋਂ ਲੱਗਣਾ, ਸਾਡੇ ਪੱਲੇ ਲੱਗਣਾ, ਤੇ ਫਿਰ ਤੁਹਾਡਾ ਕੀ ਕੰਮ ਸੀ? ਤੁਸੀਂ ਬੈਠੋ ਉੱਥੇ ਮਰਨ ਵਰਤੇ। ਆਹ ਧੁੰਦ ਪੈ ਰਹੀ ਆ ਜੀ, ਕੋਈ ਧੂੰਆਂ ਨਹੀਂਗਾ ਇੱਥੇ, ਇਹ ਧੁੰਦ ਪੈ ਰਹੀ ਆ। ਇਸ ਧੁੰਦ ਦੇ ਵਿੱਚ ਕਿਸਾਨ ਉੱਥੇ ਬੈਠੇ ਆ। ਹੁਣ ਤੁਸੀਂ ਡੱਲੇਵਾਲ ਸਾਹਿਬ ਵਾਸਤੇ ਬੋਲ ਪਏ ਆ, ਹੁਣ ਚਲੋ ਕਹਿੰਦੇ ਇਲਾਜ ਵਾਸਤੇ ਚੁਕਾਉਂਗੇ ਵੀ। ਅੱਛਾ, ਤੁਸੀਂ ਇੱਕ ਗੱਲ ਦੱਸੋ, ਮਜ਼ਦੂਰ ਵਰਗ ਨੇ ਬੜੀਆਂ ਖੁਸ਼ ਹੋ ਕੇ ਤੁਹਾਨੂੰ ਵੋਟਾਂ ਪਾਈਆਂ ਸੀ, ਉਹਨਾਂ ਦੇ ਮਸਲੇ ਤੇ ਐ ਸੁੱਤੇ ਪਏ ਆ ਜਿਵੇਂ ਚਿੱਚੜ ਮੱਝ ਦਾ ਖੂਨ ਪੀ ਕੇ ਸੁੱਤਾ ਪਿਆ ਹੁੰਦਾ।
ਕੀ ਲੋਕ ਮੰਨ ਲੈਣ ਕਿ ਤੁਸੀਂ ਲੋਕਾਂ ਨੂੰ ਲੱਗੇ ਹੋਏ ਚਿੱਚੜਾਂ? ਲੋਕ ਮੰਨ ਲੈਣ ਕਿ ਤੁਸੀਂ ਲੱਗੀਆਂ ਹੋਈਆਂ ਜੋਕਾਂ ਜਿਨ੍ਹਾਂ ਨੇ ਸਾਡਾ ਖੂਨ ਹੀ ਚੂਸਣਾ, ਹੋਰ ਕੱਖ ਨਹੀਂ? ਲੋਕਾਂ ਦੀ ਗੱਲ ਕਰੋ। ਬੈਠੋ ਮਰਨ ਵਰਤ ਤੇ ਤੁਸੀਂ ਬੈਠੋ। ਤੁਹਾਡੇ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਸਪੀਕਰ ਸਾਹਿਬ, ਸੀਐਮ ਸਾਹਿਬ, ਹੋਰ ਕਈ ਮੰਤਰੀ, ਕੈਬਨਿਟ ਮੰਤਰੀ ਬੈਠੋ ਮਰਨ ਵਰਤ ਤੇ। ਤੁਸੀਂ ਰਜਾਈਆਂ 'ਚ ਬੈਠੇ ਆ, ਹੀਟਰ ਲੱਗੇ ਹੋਣੇ ਆ, ਤਗੜੀਆਂ ਕੋਠੀਆਂ ਮਿਲੀਆਂ ਹੋਣੀਆਂ ਪੰਜਾਬ ਦੇ ਖਰਚੇ ਤੇ, ਗੱਡੀਆਂ ਤਗੜੀਆਂ ਤੁਹਾਡੇ ਕੋਲ, ਫੋਰਸਾਂ ਤੁਹਾਡੇ ਕੋਲ, ਔਰ ਤੁਸੀਂ ਬੜੇ ਆਰਾਮ ਦੇ ਨਾਲ ਘਰਾਂ ਦੇ ਵਿੱਚ ਸੁੱਤੇ ਪਏ ਆ। ਸਾਨੂੰ ਤੁਹਾਡੇ ਵੱਲ ਵੇਖ ਕੇ ਇੰਜ ਜਾਪਦਾ ਜਿਵੇਂ ਅੰਗਰੇਜ਼ ਬੜੀ ਐਸ਼ੋ ਆਰਾਮ ਦੇ ਨਾਲ ਘਰਾਂ ਦੇ ਵਿੱਚ ਪਏ ਹੋਣ ਤੇ ਅਸੀਂ ਧਰਨੇ ਤੇ ਬੈਠੇ ਉਹ ਲੋਕ ਹੋਈਏ ਜਿਹੜੇ ਅਸੀਂ ਆਜ਼ਾਦੀ ਮੰਗ ਰਹੇ ਹੋਈਏ ਤੁਹਾਡੇ ਤੋਂ। ਤੁਸੀਂ ਮੌਕਾ ਪ੍ਰਸਤੀ ਲੋਕ ਆ। ਤੁਹਾਡਾ ਬੇਰੂਪੀਆ ਵੀ ਤੁਹਾਨੂੰ ਲੋਕ ਕਹਿਣਗੇ, ਕਿਉਂਕਿ ਤੁਹਾਡੇ ਕੰਮ ਬੇਰੂਪੀਆਂ ਵਾਲੇ ਆ। ਜਿੰਨੇ ਮੁੱਦਿਆਂ ਨੂੰ ਤੁਸੀਂ ਨਿੰਦ ਕੇ ਪਿੰਡਾਂ ਦੇ ਵਿੱਚ ਵੋਟਾਂ ਲਈਆਂ, ਉਹ ਮੁੱਦੇ ਤੁਹਾਡੇ ਤੋਂ ਹੱਲ ਨਹੀਂ ਹੋਏ। ਲੋਕ ਧਰਨਿਆਂ ਤੇ ਬੈਠੇ ਆ ਸਾਰੇ ਮਸਲਿਆਂ ਨੂੰ ਲੈ ਕੇ, ਚਾਹੇ ਕੱਚੇ ਅਧਿਆਪਕ, ਚਾਹੇ ਕਿਸਾਨ, ਚਾਹੇ ਮਜ਼ਦੂਰ, ਚਾਹੇ ਦੁਕਾਨਦਾਰ। ਤਾਂ ਭਾਈ ਸਾਹਿਬ, ਫੇਰ ਤੁਸੀਂ ਬੇਰੂਪੀ ਹੋਏ ਜਦੋਂ ਮਸਲੇ ਤਾਂ ਹੱਲ ਨਹੀਂ ਹੋਏ। ਇਹ ਗੱਲ ਸੱਚ ਆ। ਤੁਸੀਂ ਬੇਪਰਵਾਹ ਹੋ ਚੁੱਕੇ ਆ। ਦੋ ਹਜ਼ਾਰ ਸਤਾਈ ਤੋਂ ਬਾਅਦ ਤੁਹਾਨੂੰ ਪੰਜਾਬ ਦਾ ਫਿਕਰ ਲੱਗ ਜਾਣਾ, ਤੁਹਾਨੂੰ ਬੁੱਢੇ ਨਾਲੇ ਦਾ ਫਿਕਰ ਲੱਗ ਜਾਣਾ, ਤੁਹਾਨੂੰ ਸੱਟੇ ਦਾ ਫਿਕਰ ਲੱਗ ਜਾਣਾ, ਚਿੱਟੇ ਦਾ ਫਿਕਰ ਲੱਗ ਜਾਣਾ, ਸ਼ਰਾਬ ਘੁਟਾਲਿਆਂ ਦਾ ਫਿਕਰ ਲੱਗ ਜਾਣਾ, ਰੇਤਿਆਂ ਦਾ ਫਿਕਰ ਲੱਗ ਜਾਣਾ, ਤੁਹਾਨੂੰ ਹਰ ਚੀਜ਼ ਦਾ ਫਿਕਰ ਲੱਗ ਜਾਣਾ, ਕਿਸਾਨੀ ਦਾ ਫਿਕਰ ਲੱਗ ਜਾਣਾ, ਮਜ਼ਦੂਰੀ ਦਾ ਫਿਕਰ ਲੱਗ ਜਾਣਾ। ਪਰ ਅੱਜ ਤੁਸੀਂ ਬੇਫਿਕਰੇ ਹੋ ਗਏ ਆ। ਬੇਫਿਕਰੇ ਤਾਂ ਕਿ ਅੱਜ ਤੁਹਾਡੇ ਸਿਰ ਤੇ ਛੱਤ ਆ। ਜਿਸ ਦਿਨ ਤੁਹਾਡੇ ਸਿਰ ਤੇ ਆ ਸੱਤਾ ਵਾਲੀ ਛੱਤ ਨਾ ਰਹੀ, ਸਰਕਾਰ ਵਾਲੀ ਛੱਤ ਤੁਹਾਡੇ ਸਿਰ ਤੇ ਨਾ ਰਹੀ, ਉਦੋਂ ਬਾਅਦ, ਕਿਉਂਕਿ ਅੱਜ ਤੁਸੀਂ ਉਹ ਮੱਛੀ ਆ ਤੇ ਮੈਂ ਇੱਕ ਕੱਛੂ ਕੁੰਮਾ। ਮੱਛ ਜਿਹੜੀ ਹੁੰਦਾ ਨਾ ਕੱਛੂ ਕੁੰਮਾ, ਉਹ ਮੱਛੀ ਭਰਿਆ ਤਲਾਅ ਹੁੰਦਾ ਤੇ ਮੱਛੀ ਫਰ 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 ਕਰਦੀ ਆ, ਤੇ ਕੱਛੂ ਕੁੰਮਾ ਕਹਿੰਦਾ, ਭੈਣੇ, ਇਹ ਜਵਾਨੀ ਭੇਡ ਦੇ ਲੇਲੇ ਤੇ ਆਈ ਹੈ, ਟਿਕ ਜਾ। ਪਰ ਮੱਛੀ ਗਾਲਾਂ ਦਿੰਦੀ ਆ। ਅੱਜ ਇਹ ਕੱਛੂ ਕੁੰਮਾ ਕੀ ਕਹਿ ਰਿਹਾ ਕਿ ਰੇਤੇ ਰੇਤ ਮਾਫੀਆ ਬੰਦ ਕਰਾ ਦਿਓ। ਅੱਜ ਕੀ ਕਹਿ ਰਿਹਾ ਤੁਹਾਨੂੰ ਇਹ ਕੱਛੂ ਕੁੰਮਾ? ਸੱਟਾ ਬੰਦ ਕਰਾ ਦਿਓ। ਅੱਜ ਤੁਹਾਨੂੰ ਇਹ ਕੱਛੂ ਕੁੰਮਾ ਕੀ ਕਹਿ ਰਿਹਾ ਕਿ ਚਿੱਟਾ ਬੰਦ ਕਰਾ ਦਿਓ, ਬੁੱਢੇ ਨਾਲੇ ਦੇ ਮਸਲੇ ਹੱਲ ਕਰਾ ਦਿਓ। ਪਰ ਤੁਸੀਂ ਗਾਲਾਂ ਦਿੰਦੇ ਅੱਗੋਂ, ਫੋਰਸਾਂ ਲਾਉਂਦੇ ਆ। ਪਰ ਜਿਸ ਦਿਨ ਤਲਾਅ ਚੋਂ ਪਾਣੀ ਮੁੱਕ ਗਿਆ, ਇਹ ਮੱਛੀ ਨੇ ਕੀ ਕੀਤਾ? ਕੱਛੂ ਕੁੰਮੇ ਨੂੰ ਗਾਲਾਂ ਦਿਆ ਕਰੇ। ਜਦੋਂ ਆ ਗਿਆ ਫਿਰ ਉਹੀ ਜਿਹੜਾ ਕਹਿੰਦੇ ਹੁੰਦੇ ਨਾ, ਹਾੜ ਜੇਠ ਦਾ ਮਹੀਨਾ ਤੇ ਤਲਾਅ ਸੁੱਕ ਗਿਆ। ਕਿਸੇ ਸ਼ਰਾਬੀ ਨੇ ਮੱਛੀ ਚੱਕ ਲਈ ਤੇ ਉਹ ਕਹਿੰਦਾ ਲੈ ਵੀ ਅੱਜ ਤਾਂ ਪੈਗ ਸ਼ੈਗ ਵੀ ਹੋ ਜੂ ਤੇ ਨਾਲ ਮੱਛੀ ਵੀ ਹੋ ਜੂ। ਉਹ ਜਿਉਂ ਰਗੜਨ ਲੱਗਿਆ ਉਹਨੂੰ ਜਿਉਂਦੀ ਮੱਛੀ ਨੂੰ, ਤੇ ਉਹਦੇ ਜਿਹੜੇ ਅੱਧੀ ਕੁ ਝਾੜਤੀ ਤੇ ਮੱਛੀ ਮਿੰਨਤਾਂ ਕਰੇ, ਹੈ ਸੱਚੇ ਪਾਤਸ਼ਾਹ ਬਚਾ ਲਾ ਮੈਨੂੰ, ਬਚਾ ਮੇਰੇ ਪ੍ਰਮਾਤਮਾ, ਬਚਾ ਮੈਨੂੰ। ਉਦੋਂ ਫਿਰ ਮੀਂਹ ਆਇਆ, ਯਕਦਮ ਗੜੇ ਡਿੱਗੇ ਤੇ ਉਹ ਮੱਛੀ ਖਾਣ ਵਾਲਾ ਅੰਦਰ ਭੱਜ ਗਿਆ। ਤਲਾਅ ਦੇ ਕੋਲੇ ਉਹਦਾ ਘਰ ਸੀ। ਜਦੋਂ ਯਕਦਮ ਪਾਣੀ ਦੀ ਵਾਹਵਾ ਸਾਰੀ, ਜਿਹਨੂੰ ਕਹਿ ਸਕਦੇ ਆ ਨਾ ਵੀ ਪਾਣੀ ਦੀ ਬਣੀ, ਜਿਹੜਾ ਉਹ ਛੱਲ ਜਿਹੀ ਬਣੀ, ਤੇ ਉਹ ਜਾ ਕੇ ਫਿਰ ਤਲਾਅ 'ਚ ਪੰਦਰਾਂ ਵੀਹ ਦਿਨ ਲੱਭਦੀ ਰਹੀ ਕੱਛੂ ਕੁੰਮੇ ਨੂੰ। ਜਿਵੇਂ ਤੁਸੀਂ ਸਾਨੂੰ ਦੋ ਹਜ਼ਾਰ ਸਤਾਈ 'ਚ ਲੱਭੋਗੇ, ਕਿੱਧਰ ਗਿਆ ਕੱਛੂ ਕੁੰਮਾ, ਕਿੱਧਰ ਗਿਆ ਵਿਸ਼ਵਦੀਪ, ਫਿਰ ਕਹੋਗੇ ਤੇਰੀਆਂ ਗੱਲਾਂ ਸੱਚ ਸੀ ਬਾਈ ਜੀ ਕੱਛੂ ਕੁੰਮੇ। ਉਹ ਕਹੂਗਾ ਸਾਡੀਆਂ ਗੱਲਾਂ ਮੰਨਣੀਆਂ ਤਾਂ ਹੈਗੀਆਂ, ਪਰ ਮੰਨੀ ਅੱਧਾ ਪਿੰਡਾ ਛਲਾ ਕੇ ਆ। ਭਗਵੰਤ ਮਾਨ ਤੁਹਾਡੀ ਸਰਕਾਰ ਮੰਨੂਗੀ ਦੋ ਹਜ਼ਾਰ ਸਤਾਈ ਦੇ ਅੱਧ 'ਚ ਜਾ ਕੇ ਮੰਨੂਗੀ, ਜਦੋਂ ਤੁਹਾਡਾ ਪਿੰਡਾ ਛਿੱਲਿਆ ਗਿਆ। ਹੁਣ ਭਰਿਆ ਤਲਾਅ ਸੱਤਾ ਦਾ, ਆਨੰਦ ਲੈ ਲਓ ਜਿਹੜੇ ਲੈਣੇ ਆ। ਦੋ ਹਜ਼ਾਰ ਸਤਾਈ 'ਚ ਲੋਕਾਂ ਨੇ ਤੁਹਾਨੂੰ ਐਸਾ ਛਿੱਲਣਾ, ਛੱਡ ਗੱਲਾਂ ਦਿਓ, ਉਸ ਵੇਲੇ ਤੁਹਾਨੂੰ ਕਿਸਾਨ ਮਜ਼ਦੂਰ ਯਾਦ ਆਉਣਗੇ, ਦੁਕਾਨਦਾਰ ਯਾਦ ਆਉਣਗੇ। ਫੇਰ ਬਿਜ਼ਨਸਮੈਨਾਂ ਨੇ ਇਹਨਾਂ ਨੇ ਤੁਹਾਡੀ ਪੰਜਾਬੀ 'ਚ ਇਹ ਕਹਿ ਲਓ ਤੁਹਾਡੀ ਢੂਈ ਨਹੀਂ ਮਾਰਨੀ, ਵੇਖਣਾ ਤੱਕ ਨਹੀਂ ਇਹਨਾਂ ਬਿਜ਼ਨਸਮੈਨਾਂ ਨੇ ਤੁਹਾਨੂੰ। ਮੈਂ ਕੋਈ ਅਪਸ਼ਬਦ ਨਹੀਂ ਵਰਤ ਰਿਹਾ, ਤੁਹਾਡੇ ਵੱਲ ਵੇਖਣਾ ਨਹੀਂ, ਕਿਉਂਕਿ ਇਹ ਮੌਜੂਦਾ ਸਰਕਾਰ ਵੱਲ ਝਾਕੂਗੀ। ਤੇ ਉਦੋਂ ਬੁੱਢੇ ਨਾਲੇ ਤੇ ਤੁਸੀਂ ਬਹਿ ਜਾਓ ਜੀ ਸਾਰੇ ਮਸਲਿਆਂ ਤੇ, ਉਦੋਂ ਖਨੌਰੀ ਤੁਸੀਂ ਬਹਿ ਜਾਓਗੇ, ਸਾਰੇ ਪਾਸੇ ਬਹਿ ਜਾਓਗੇ, ਸੱਟੇ ਦਾ ਰੌਲਾ ਤੁਸੀਂ ਪਾਓਗੇ, ਸ਼ਰਾਬ ਦਾ ਰੌਲਾ ਤੁਸੀਂ ਪਾਓਗੇ, ਕਿਉਂਕਿ ਉਦੋਂ ਤੁਹਾਡਾ ਅੱਧਾ ਪਿੰਡਾ ਛਿੱਲਿਆ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਜੀ, ਮਜ਼ਦੂਰ ਜਿਨ੍ਹਾਂ ਦੇ ਸਿਰ ਤੇ ਛੱਤਾਂ ਹੈ ਨਹੀਂ ਉਹਨਾਂ ਦੀ ਗੱਲ ਕਰੋ, ਕਿਸਾਨਾਂ ਦੀ ਗੱਲ ਕਰੋ। ਤੁਹਾਡੇ ਖਾਤਿਆਂ ਦੇ ਵਿੱਚ ਚਾਹੇ ਮੀਂਹ ਹੋਵੇ, ਹਨੇਰੀ ਹੋਵੇ, ਤੁਹਾਡੇ ਖਾਤਿਆਂ 'ਚ ਤਨਖਾਹ ਪੈਂਦੀ ਆ। ਮਜ਼ਦੂਰਾਂ ਕਿਸਾਨਾਂ ਨੂੰ ਫਿਕਰ ਬਣਿਆ ਹੁੰਦਾ ਆਪਦੀਆਂ ਫਸਲਾਂ ਦਾ, ਤੇ ਮਜ਼ਦੂਰ ਨੂੰ ਦਿਹਾੜੀ ਦਾ ਫਿਕਰ ਬਣਿਆ ਹੁੰਦਾ। ਇੱਕ ਡੰਗ ਦਿਹਾੜੀ ਨਾ ਨਾ ਜਾਵੇ ਤਾਂ ਉਹਦੇ ਘਰੇ ਰੋਟੀ ਨਹੀਂ ਪੱਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।